ਆਪਾਂ ਸ਼ਬਦ ਦੀ ਵਿਚਾਰ ਕਰ ਰਹੇ ਸੀ ਕਿ ਸਾਕਤ ਕੀ ਐਸੀ ਹੈ ਰੀਤ, ਕਿ ਸਾਕਤ ਦੀ ਮਰਿਆਦਾ, ਸਾਕਤ ਦਾ ਡੇਲੀ ਦਾ ਕੰਮ, ਰੂਟੀਨ ਇਦਾਂ ਦੀ ਬਣ ਗਈ ਹੈ, ਜੋ ਕੁਛ ਕਰੈ ਸਗਲ ਵਿਪਰੀਤ, ਜੋ ਕੁਛ ਕਰਦਾ ਏ ਪੁੱਠਾ ਕਰਦਾ, ਜੋ ਕੁਛ ਕਰਦਾ ਗਲਤੀ ਕਰਦਾ। ਸਾਕਤ ਦਾ ਕੰਮ ਐਸਾ ਹੈ, ਜੋ ਕਿਸੇ ਨੂੰ ਕਰਨ ਵਾਸਤੇ ਕਹੋ ਨਹੀਂ ਕਰਦਾ, ਜੋ ਨਾ ਕਹੋ ਉਹ ਕਰਦਾ ਏ, ਪੁੱਠਾ ਕੰਮ ਕਰਦਾ ਏ, ਜਮਾਂ ਉਲਟਾ ਪੁੱਠਾ ਕੰਮ ਕਰਦਾ ਹੈ। ਜੋ ਕੁਝ ਕਰਨ ਵਾਸਤੇ ਕਿਹਾ ਜਾਂਦਾ ਹੈ ਉਹ ਨਹੀਂ ਕਰਦਾ। ਸਤਿਗੁਰ ਨੇ ਪਾਵਨ ਬਚਨ ਦੇ ਵਿੱਚ ਬਾਰ-ਬਾਰ ਸਤਿਗੁਰ ਨੇ ਆਖਿਆ, ਭਾਈ ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ, ਕਿੰਨੀ ਵਾਰ ਕਹਿ ਦਿੱਤਾ ਕਿ ਅਕਾਲ ਪੁਰਖ ਇੱਕ ਹੈ, ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਪਰ ਨਹੀਂ, ਵਾਰ-ਵਾਰ ਜਾ ਕੇ ਸਮਾਧਾਂ ਤੇ ਮੱਥੇ ਟੇਕਦੇ। ਸਤਿਗੁਰ ਭਲਾ ਕੀ ਕਹਿੰਦੇ ਨੇ? ਗੁਰ ਕਹਿਆ ਸਾ ਕਾਰ ਕਮਾਵੋ, ਭਾਈ ਜੋ ਗੁਰੂ ਨੇ ਕਿਹਾ ਹੈ ਉਹ ਕੰਮ ਕਰੋ। ਗੁਰ ਕੀ ਕਰਨੀ ਕਾਹੇ ਧਾਵੋ, ਗੁਰੂ ਦੇ ਹੁਕਮ ਤੋਂ ਕਾਹਤੋਂ ਭੱਜਦੇ ਹੋ? ਗੁਰੂ ਦਾ ਹੁਕਮ ਕੌਣ ਤੋਂ ਕਾਹਤੋਂ ਭੱਜਦੇ ਹੋ? ਭਾਈ ਜੇ ਗੁਰੂ ਦੇ ਕਹੇ ਤੇ ਕੰਮ ਕਰੋਗੇ ਤਾਂ ਖੁਸ਼ ਰਹੋਗੇ, ਸਤਿਗੁਰ ਦੇ ਅਸੀਂ ਨਜ਼ਰਾਂ ਵਿੱਚ ਪ੍ਰਵਾਨ ਹੋਵਾਂਗੇ। ਪਰ ਜੇ ਗੁਰੂ ਦੇ ਹੁਕਮਾਂ ਤੋਂ ਬਾਗੀ ਹੋਵਾਂਗੇ, ਗੁਰ ਕੀ ਕਰਨੀ ਕਾਹੇ ਤਾਂ ਕਿਉਂ ਦੌੜਦਾ ਹੈ? ਫੇਰ ਤਾਂ ਸੱਚ ਜਾਣਿਓ, ਜੇ ਤਾਂ ਸਤਿਗੁਰ ਦੇ ਹੁਕਮਾਂ ਮੁਤਾਬਕ ਕੰਮ ਕੀਤਾ, ਹੁਕਮ ਮੰਨਿਆ, ਤਾਂ ਫਿਰ ਪ੍ਰਵਾਨ ਵੀ ਹੋਵਾਂਗੇ, ਭਾਈ ਲਹਿਣੇ ਵਰਗੇ ਬਣ ਜਾਵਾਂਗੇ। ਤੇ ਜੇ ਨਾ ਕੀਤਾ, ਉਲਟਾ ਜੋ ਗੁਰੂ ਕਹਿੰਦਾ ਉਲਟਾ ਅਸੀਂ ਜਵਾਬ ਦਿੱਤਾ, ਫਿਰ ਭਾਈ ਲਹਿਣਾ ਤੇ ਬਣਨਾ ਬੜਾ ਔਖਾ, ਸ੍ਰੀ ਚੰਦ ਸੌਖੇ ਬਣ ਜਾਵਾਂਗੇ, ਸੌਖੇ ਹੀ ਵੱਟ ਤੇ ਪਿਆ ਹੋਇਆ ਫਿਰ ਤੇ ਭਾਈ। ਹਾਂਜੀ, ਸਤਿਗੁਰ ਕੀ ਕਹਿੰਦੇ ਨੇ ਕਿ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਸ੍ਰੀ ਚੰਦ ਸ੍ਰੀ ਚੰਦ ਬਣਨਾ ਸੌਖਾ ਹੀ ਹੈ ਭਾਈ, ਉਹਦੇ ਵਾਸਤੇ ਕੋਈ ਔਖਾ ਨਹੀਂ ਹੈ। ਬਸ ਕੀ ਕਰਨਾ ਹੈ? ਹੁਕਮ ਮੰਨਣਾ ਬੰਦ ਕਰ ਦੋ, ਫਿਰ ਤੁਸੀਂ ਕੀ ਬਣੋਗੇ ਸ੍ਰੀ ਚੰਦ? ਜੇ ਭਾਈ ਲਹਿਣੇ ਵਾਲੀ ਪਦਵੀ ਲੈਣੀ ਹੈ, ਜੇ ਭਾਈ ਲਹਿਣੇ ਵਾਲਾ ਸਤਿਕਾਰ ਲੈਣਾ ਹੈ, ਪਿਆਰ ਲੈਣਾ ਹੈ, ਗੁਰੂ ਨਾਨਕ ਦੀ ਗਲਵੱਕੜੀ ਲੈਣੀ ਹੈ, ਤਾਂ ਹੁਕਮ ਤਾਂ ਮੰਨਣਾ ਪੈਣਾ ਹੈ। ਗੁਰੂ ਦੇ ਆਖੇ ਉਹ ਕੰਮ ਛੱਡਣੇ ਪੈਣਗੇ ਜਿੱਥੋਂ ਸਤਿਗੁਰੂ ਜੀ ਰੋਕਦੇ ਆ। ਇਹ ਇਹ ਬੜਾ ਔਖਾ ਪੈਂਡਾ ਹੈ ਭਾਈ, ਇਹਨੂੰ ਕਹਿੰਦੇ ਨੇ ਜਾਓ ਤੋ ਪ੍ਰੇਮ ਖੇਲਣ ਕਾ ਚਾਓ। ਇਹ ਇਹ ਸੌਖਾ ਵੀ ਹੈ ਕੰਮ ਗੁਰੂ ਨਾਨਕ ਦੇ ਰਾਹ ਤੇ ਚੱਲਣ ਦਾ, ਔਖਾ ਵੀ ਹੈ। ਸੌਖਾ ਇਹ ਹੈ, ਇਹਦੇ ਵਿੱਚ ਕੋਈ ਧੂਣੇ ਨਹੀਂ ਤਾਪਣੇ ਪੈਂਦੇ, ਕੋਈ ਗਲਤ ਮਲਤ ਦੀਆਂ ਸਮਾਧੀਆਂ ਨਹੀਂ ਲਾਉਣੀਆਂ ਪੈਂਦੀਆਂ, ਕੋਈ ਅਲੱਗ ਤਰ੍ਹਾਂ ਦੀਆਂ ਔਖੀਆਂ ਤਪ ਨਹੀਂ ਸਾਧਨੇ ਪੈਂਦੇ। ਸੌਖਾ ਹੈ, ਸਤਿਗੁਰ ਦਾ ਹੁਕਮ ਮੰਨੋ, ਜੀਵਨ ਗੁਜ਼ਾਰੋ ਅਕਾਲ ਪੁਰਖ ਦੀ ਰਜ਼ਾ ਵਿੱਚ। ਔਖਾ ਇਸ ਕਰਕੇ ਹੈ ਭਾਈ, ਸਾਨੂੰ ਸ਼ਰਾਬਾਂ ਛੱਡਣੀਆਂ ਪੈਣਗੀਆਂ, ਸਾਨੂੰ ਔਗਣ ਛੱਡਣੇ ਪੈਣਗੇ, ਸਾਨੂੰ ਆਪਣੀਆਂ ਮਨਮਰਜ਼ੀਆਂ ਛੱਡਣੀਆਂ ਪੈਣੀਆਂ ਨੇ, ਸਾਨੂੰ ਆਪਣੀਆਂ ਬੁਰਾਈਆਂ ਛੱਡਣੀਆਂ, ਇਹ ਔਖਾ ਇਸ ਕਰਕੇ ਹੈ। ਇਸ ਇਹ ਜਦੋਂ ਔਖਾ ਛੱਡ ਦਿੱਤਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਫਿਰ ਇਹੀ ਰਸਤਾ ਹੈ, ਇਸੇ ਰਸਤੇ ਤੇ ਤੁਰਨਾ ਪੈਣਾ ਫਿਰ ਤੇ, ਕਿਉਂਕਿ ਗੁਰੂ ਦਾ ਹੁਕਮ ਮੰਨਣਾ ਹੈ ਨਾ। ਆਓ ਸਤਿਗੁਰ ਭਲਾ ਕਹਿੰਦੇ, ਕਹਿੰਦੇ ਜੇ ਤਾਂ ਤੁਸੀਂ ਗੁਰੂ ਹੁਕਮਾਂ ਮੁਤਾਬਕ ਚੱਲਾਂਗੇ ਫਿਰ ਤਾਂ ਭਾਈ ਲਹਿਣੇ, ਨਹੀਂ ਤਾਂ ਸ਼੍ਰੀ ਚੰਦ ਬਣਨਾ ਤਾਂ ਸੌਖਾ ਹੀ ਹੈ, ਪ੍ਰਿਥੀ ਚੰਦ ਬਣਨਾ ਤੇ ਸੌਖਾ ਹੀ ਹੈ, ਉਹਦੇ ਵਾਸਤੇ ਤਾਂ ਕੋਈ ਔਖਾ ਨਹੀਂ। ਧੀਰ ਮੱਲੀਏ ਬਣਨਾ ਤੇ ਔਖਾ ਹੀ ਹੈ। ਬਣ ਗਏ ਨਾ ਧੀਰ ਮੱਲੀਏ। ਧੀਰ ਮੱਲੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਗੋਲੀ ਚਲਵਾਈ ਸ਼ੀਹੇ ਮਸੰਦ ਰਾਹੀਂ। ਤੇ ਸਾਡੇ ਆ ਆ ਅੱਜ ਕੱਲ੍ਹ ਦੇ ਧੀਰ ਮੱਲੀਆਂ ਨੇ, ਜਿਵੇਂ ਵੇਖੋ ਨਾ, ਧੀਰ ਮੱਲੀਆ ਡਾਇਰੈਕਟ ਨਹੀਂ ਗੋਲੀ ਚਲਾਉਂਦਾ, ਸ਼ੀਹੇ ਮਸੰਦ ਰਾਹੀਂ ਗੁਰੂ ਤੇਗ ਬਹਾਦਰ ਜੀ ਦੇ ਉੱਪਰ ਗੋਲੀ ਚਲਾਉਂਦਾ ਸ਼ੀਹਾ ਮਸੰਦ। ਤੇ ਅੱਜ ਕੱਲ੍ਹ ਦੇ ਇਹ ਲੀਡਰ ਕਰਦੇ ਤਾਂ ਆਪ ਹੈ, ਪਰ ਕਿਸੇ ਦੇ ਥਰੂ ਕਰਦੇ ਆ, ਕਿਸੇ ਦੇ ਰਾਹੀਂ ਕਰਦੇ ਆ, ਕਿਸੇ ਨੂੰ ਵਿੱਚ ਵਿਚੋਲਾ ਬਣਾ ਕੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਦਿੰਦੇ ਨੇ, ਪੰਨੇ ਪੜਵਾ ਦਿੰਦੇ ਨੇ, ਗਲੀਆਂ 'ਚ ਖਿਲਵਾਰ ਦਿੰਦੇ ਨੇ। ਆਪ ਆਪ ਤਾਂ ਪਿੱਛੇ ਬਣ ਕੇ ਰਿਮੋਟ ਕੰਟਰੋਲ ਵਾਂਗੂ ਕਰਦੇ ਨੇ, ਧੀਰ ਮੱਲ ਜਿਵੇਂ ਪਿੱਛੇ ਬਹਿ ਕੇ ਕੰਮ ਕਰਦਾ ਹੈ, ਡਾਇਰੈਕਟ ਸਾਹਮਣੇ ਨਹੀਂ ਆ ਰਿਹਾ। ਲੀਡਰ ਵੀ ਇਸੇ ਤਰ੍ਹਾਂ ਹੀ ਨੇ, ਉਹ ਪਿੱਛੇ ਬਹਿ ਕੇ ਕੰਮ ਕਰ ਰਹੇ ਨੇ ਸਾਰਾ ਕੁਝ, ਸਾਹਮਣੇ ਨਹੀਂ ਆਉਂਦੇ। ਸਾਹਮਣੇ ਤਾਂ ਉਹਨਾਂ ਦੇ ਪੈਰੋਕਾਰ ਲੈ ਆਉਂਦੇ ਨੇ, ਪੈਰੋਕਾਰਾਂ ਰਾਹੀਂ ਹੀ ਆ ਜਾਂਦੀ ਹੈ ਸਾਰੀ ਗੱਲ ਕਿ ਭਾਈ ਇਹ ਆਹ ਬੰਦੇ ਨੇ ਗਲਤ ਕੰਮ ਕੀਤਾ ਹੈ, ਪੁਲਿਸ ਕਾਨੂੰਨ ਇਹਨੂੰ ਪਕੜਦੀ ਨਹੀਂ ਹੈ, ਸ਼ਰੇਆਮ ਤੁਰੇ ਫਿਰਦੇ ਨੇ। ਪਤਾ ਲੱਗ ਰਿਹਾ ਨਾ ਸਾਰਾ ਕੁਝ ਕਿ ਇਹ ਇਹ ਇਹਨਾਂ ਨੂੰ ਸ਼ਹਿ ਹੈ ਸਰਕਾਰਾਂ ਦੀ, ਇਹਨਾਂ ਨੂੰ ਐਵੇਂ ਐਵੇਂ ਨਹੀਂ ਤੁਰੇ ਫਿਰਦੇ, ਸ਼ਹਿ ਹੈ ਇਹਨਾਂ ਨੂੰ। ਸਾਕਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਵਿਪਰੀਤ। ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਤਾਂ ਭਰਮਾਂ ਚੋਂ ਕੱਢਿਆ, ਵਹਿਮ ਜਿਹੜੇ ਸਾਡੇ ਮਨ ਦੇ ਜਿਹੜੇ ਸਦੀਆਂ ਤੋਂ ਅੰਦਰ ਧੱਸੇ ਹੋਏ ਸੀ ਸਾਰੇ ਸਾਫ਼ ਕੀਤੇ ਨੇ, ਕਲੀਅਰ ਕੀਤੇ, ਖਤਮ ਕੀਤਾ ਉਹਨਾਂ ਗੱਲਾਂ ਤੋਂ। ਪਰ ਵੇਖੋ, ਆਓ ਧਿਆਨ ਰੱਖਣਾ, ਗੁਰੂ ਨਾਨਕ ਸਾਹਿਬ ਜੀ ਕਲਯੁਗ ਪੰਡੇ ਦਾ ਪਖੰਡ ਨੰਗਾ ਕਰਦੇ ਆ, ਉਹਦੀ ਜਿਹੜੀ ਸਾਧਗਿਰੀ ਹੈ ਉਹਨੂੰ ਨੰਗਿਆਂ ਕਰ ਦਿੰਦੇ ਆ ਕਿ ਭਾਈ ਇਹ ਤੇਰਾ ਸਾਧਪੁਣਾ ਕਿਸੇ ਕੰਮ ਨਾਲ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਲਯੁਗ ਪੰਡੇ ਦਾ ਸਾਧ ਜਣ ਵਾਲਾ ਜਿਹੜਾ ਕੰਮ ਸੀ ਉਹ ਨੰਗਾ ਕੀਤਾ, ਪਰ ਉਲਟਾ ਸ੍ਰੀ ਚੰਦ ਸਾਧ ਬਣਦਾ, ਗੁਰੂ ਨਾਨਕ ਪਾਤਸ਼ਾਹ ਜੀ ਪ੍ਰਵਾਨ ਨਹੀਂ ਕਰਦੇ। ਸਾਕਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਵਿਪਰੀਤ। ਸਪਸ਼ਟ ਹੁੰਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਐਸੀਆਂ ਸਾਧਗਿਰੀਆਂ ਪਸੰਦ ਨਹੀਂ ਹੈ ਕਿ ਆਪ ਬਹਿ ਕੇ ਲੋਕਾਂ ਤੋਂ ਮੱਥੇ ਟਿਕਵਾਓ। ਸ੍ਰੀ ਚੰਦ ਟਿਕਵਾਉਂਦਾ ਰਿਹਾ, ਗੁਰੂ ਨਾਨਕ ਦਾ ਪਿਆਰ ਨਹੀਂ ਪਾ ਸਕਿਆ। ਦੂਜੀ ਵੇਖੋ, ਗੁਰੂ ਨਾਨਕ ਪਾਤਸ਼ਾਹ ਜੀ ਸਿੱਧਾਂ ਕੋਲ ਗਏ ਨੇ, ਭਾਈ ਤੁਸੀਂ ਇੱਥੇ ਆਪਣੇ ਸਿਰ ਦੇ ਵਿੱਚ ਸਵਾਹ ਮਲ ਕੇ ਘਰ ਘਰ ਛੱਡ ਕੇ ਤੇ ਲੋਕ ਗ੍ਰਸਤੀਆਂ ਗ੍ਰਸਤ ਮਾਰਗ ਛੱਡ ਕੇ ਗ੍ਰਸਤੀਆਂ ਦੇ ਘਰੋਂ ਮੰਗਣ ਜਾਂਦੇ ਹੋ, ਇਹ ਪ੍ਰਵਾਨ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਸਿੱਧਾਂ ਨੂੰ ਕਹਿੰਦੇ ਐ, ਪਰਿਵਾਰ 'ਚ ਰਹਿ ਕੇ ਪਰਿਵਾਰ ਪਾਲੋ, ਸਵਾਹ ਨਾ ਮਲੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਦੱਸਿਆ, ਪਰ ਸ਼੍ਰੀ ਚੰਦ ਕਹਿੰਦਾ ਕਹਿੰਦਾ ਬਾਪੂ ਤੂੰ ਦੱਸ ਉਹਨਾਂ ਨੂੰ, ਤੂੰ ਦੱਸ ਉਹਨਾਂ ਨੂੰ ਮੈਨੂੰ ਤੇਰੀ ਇਹ ਗੱਲ ਪ੍ਰਵਾਨ ਨਹੀਂ ਹੈ, ਮੈਂ ਤਾਂ ਸਵਾਹ ਵੀ ਮਲੂੰਗਾ, ਧੂਣੇ ਵੀ ਤਾਪੂੰਗਾ, ਸਮਾਧਾਂ ਵੀ ਲਾਊਂ, ਸਮਾਧੀਆਂ ਵੀ ਲਾਵਾਂਗਾ, ਸਵਾਹ ਵੀ ਮਲਾਂਗਾ, ਤੂੰ ਕਰਨਾ ਜੋ ਕਰਨਾ। ਹੁਣ ਵੇਖੋ ਗੁਰੂ ਨਾਨਕ ਇਸੇ ਤਰ੍ਹਾਂ ਦਾ ਹੁਕਮ ਹੈ ਨਾ, ਸਤਿਗੁਰ ਬਾਣੀ ਦੇ ਵਿੱਚ ਲਿਖਿਆ ਨਾ, ਪੁੱਤਰੀ ਕੌਲ ਨਾ ਪਾਲਿਓ। ਪੁੱਤਰਾਂ ਨੇ ਕੌਲ ਕਹਿੰਦੇ ਹੁਕਮ ਨੂੰ, ਹੁਕਮ ਨਹੀਂ ਪਾਲਿਆ, ਹੁਕਮ ਨਹੀਂ ਮੰਨਿਆ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮਰਟੀਏ, ਕਿ ਸਤਿਗੁਰ ਵੱਲੋਂ ਕੰਨ ਮਰਟ ਲਿਆ, ਭਾਵ ਕੰਧਾਂ ਕਰ ਲਿਆ ਕਿ ਸਤਿਗੁਰ ਜੀ ਦੀ ਆਗਿਆ, ਪੁੱਤਰਾਂ ਨੇ ਆਗਿਆ ਦੀ ਮਤਲਬ ਕਿ ਪੂਰੀ ਤਾਮੀਲ ਨਹੀਂ ਕੀਤੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲੋਂ ਉਹਨਾਂ ਨੇ ਕੰਧਾਂ ਮੋੜ ਲਿਆ, ਰੁੱਖ ਹੀ ਪਲਟ ਲਿਆ, ਆਪਣਾ ਚਿਹਰਾ ਹੀ ਪਾਸੇ ਕਰ ਲਿਆ ਕਿ ਬਾਪੂ ਸਾਨੂੰ ਤੇਰਾ ਹੁਕਮ ਪ੍ਰਵਾਨ ਨਹੀਂ। ਹੁਣ ਯਾਦ ਰੱਖਿਓ, ਗੁਰੂ ਨਾਨਕ ਪਾਤਸ਼ਾਹ ਜੀ ਜਗਨਨਾਥਪੁਰੀ ਜਾਂਦੇ ਨੇ। ਇਹ ਤਾਂ ਮੌਕੇ ਦੀਆਂ ਉਦਾਹਰਨਾਂ ਮੈਂ ਦੇ ਰਿਹਾ ਸੀ, ਉਹ ਮੌਕੇ ਦੀਆਂ, ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੌਕੇ ਤੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਕਲਯੁਗ ਪੰਡੇ ਦਾ ਪਖੰਡ ਨੰਗਾ ਕਰਦੇ ਆ, ਸਾਧਗਿਰੀ ਨੂੰ ਖਤਮ ਕਰਦੇ ਆ, ਉਹਨਾਂ ਦਾ ਪੁੱਤਰ ਸਾਧ ਬਣ ਜਾਂਦਾ ਹੈ, ਬਣਦਾ ਨਾ, ਗੁਰੂ ਨਾਨਕ ਪਾਤਸ਼ਾਹ ਨੂੰ ਪ੍ਰਵਾਨ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਸਿੱਧਾਂ ਦੀ ਸਵਾਹ ਲਾਉਂਦੇ ਨੇ, ਭਾਈ ਸਵਾਹ ਲਾ ਕੇ ਗ੍ਰਸਤ ਧਰਮ ਧਾਰਨ ਕਰੋ। ਗੁਰੂ ਨਾਨਕ ਪਾਤਸ਼ਾਹ ਦਾ ਪੁੱਤਰ ਖੁਦ ਖੁਦ ਸਵਾਹ ਵੀ ਮਲਦਾ ਹੈ, ਘਰ ਘਰ ਵੀ ਛੱਡ ਦਿੰਦਾ ਹੈ, ਸਮਾਧੀਆਂ ਲਾਉਣ ਲੱਗ ਪੈਂਦਾ ਹੈ, ਸਵਾਹ ਵੀ ਮਲਦਾ ਹੈ ਤੇ ਗ੍ਰਸਤ ਧਰਮ ਤੇ ਮਾਰਗ ਧਾਰਨ ਨਹੀਂ ਕਰਦਾ। ਹੁਣ ਇਹ ਤਾਂ ਸਿਰਫ ਮੈਂ ਦੋ ਦਿੱਤੀਆਂ ਐਗਜ਼ਾਮਪਲ, ਇਦਾਂ ਦੀਆਂ ਬਹੁਤ ਨੇ ਗੁਰਬਾਣੀ ਦੇ ਵਿੱਚ। ਮੈਂ ਹੁਣ ਅੱਜ ਦੇ ਪੰਡਿਆਂ ਨੂੰ ਥੋੜ੍ਹੀ ਜਿਹੀ ਬੇਨਤੀ ਕਰਨੀ ਚਾਹੁੰਦਾ, ਅੱਜ ਦੇ ਸ੍ਰੀ ਚੰਦੀਆਂ ਨੂੰ, ਕਿ ਭਾਈ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਗਨਨਾਥਪੁਰੀ ਦੇ ਵਿੱਚ ਹੋ ਰਹੀ ਆਰਤੀ, ਜਿਹੜੀ ਛੋਟੀ ਜਿਹੀ ਹੋ ਰਹੀ ਸੀ ਆਰਤੀ, ਉਹਨੂੰ ਰੱਦ ਕਰ ਦਿੱਤਾ, ਖਤਮ ਕਰ ਦਿੱਤਾ। ਆ ਜਿਹੜੇ ਅੱਜ ਡੇਰਿਆਂ ਦੇ ਵਿੱਚ ਤਖਤਾਂ ਦੇ ਉੱਤੇ ਜਿਹੜੀ ਆਰਤੀ ਹੋ ਰਹੀ ਹੈ ਨਾ, ਗੁਰੂ ਨਾਨਕ ਪਾਤਸ਼ਾਹ ਨੂੰ ਇਹ ਵੀ ਪ੍ਰਵਾਨ ਨਹੀਂ। ਇਹ ਇਹ ਸ਼ਬਦ ਦਾ ਮਤਲਬ ਸਮਝਣ ਦਾ ਯਤਨ ਕਰੋ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੈ, ਤਾਰਕਾ ਮੰਡਲ ਜਨਕ ਮੋਤੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਸਾਰਾ ਸ਼ਬਦ ਨੂੰ ਪੜ੍ਹ ਕੇ ਵੇਖਿਓ ਕਿ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਭਲਿਓ, ਤੁਹਾਡਾ ਜਿੱਡਾ ਕੁ ਵੱਡਾ ਰੱਬ ਹੈ, ਤੁਸੀਂ ਓਡੀ ਕੁ ਵੱਡੀ ਥਾਲੀ ਚੱਕੀ ਹੈ। ਮੇਰਾ ਅਕਾਲ ਪੁਰਖ ਪਰਮਾਤਮਾ ਇੰਨਾ ਵੱਡਾ ਹੈ, ਉਹਦੇ ਵਾਸਤੇ ਨਿੱਕੀਆਂ ਮੋਟੀਆਂ ਥਾਲੀਆਂ ਨਹੀਂ ਬਰਾਬਰੀ ਕਰ ਸਕਦੀਆਂ। ਉਹਦੇ ਵਾਸਤੇ ਤਾਂ ਪੂਰਾ ਗਗਨ ਹੀ ਉਹਦੇ ਵਾਸਤੇ ਥਾਲ ਹੈ। ਉਹਦੇ ਵਾਸਤੇ ਨਿੱਕੇ ਨਿੱਕੇ ਦੀਵੇ ਨਹੀਂ, ਉਹਦੇ ਵਾਸਤੇ ਰਵ ਚੰਦ ਦੀਪਕ ਬਣੇ। ਐਡੀਆਂ ਐਡੀਆਂ ਵੱਡੀਆਂ ਆਰਤੀਆਂ ਹੋ ਰਹੀਆਂ। ਅਸੀਂ ਆਰਤੀ ਨਹੀਂ ਕਰਨੀ, ਆਰਤੀ ਵਿੱਚ ਸ਼ਾਮਲ ਹੋਣਾ। ਆਰਤੀ ਹੋ ਰਹੀ ਹੈ, ਅਸੀਂ ਵਿੱਚ ਸ਼ਾਮਲ ਹੋਣਾ ਹੈ ਉਹਦੇ। ਅਸੀਂ ਜਦੋਂ ਜੇ ਉਸ ਆਰਤੀ ਵਿੱਚ ਸ਼ਾਮਲ ਨਾ ਹੋ ਕੇ ਉਹਨਾਂ ਉਹਨਾਂ ਵਾਂਗ ਹੀ, ਪੁਜਾਰੀਆਂ ਵਾਂਗ ਹੀ ਅਸੀਂ ਵੀ ਥਾਲੀਆਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਰਤੀ ਉਤਾਰੀ ਗਏ, ਤਾਂ ਸੱਚ ਜਾਣਿਓ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਖੜ ਕੇ ਅਸੀਂ ਕਹਿ ਰਹੇ ਹਾਂ, ਬਾਪੂ ਅਸੀਂ ਤੇਰਾ ਹੁਕਮ ਨਹੀਂ ਮੰਨਣਾ, ਸਗੋਂ ਅਸੀਂ ਚੈਲੰਜ ਕਰਦੇ। ਇਹ ਇਹ ਸਮਝਣ ਦੀ ਕੋਸ਼ਿਸ਼ ਕਰੋ, ਯਤਨ ਕਰੋ। ਐਸਾ ਨਾ ਹੋਵੇ ਕਿ ਮਤਲਬ ਪੁੱਠਾ ਹੀ ਕੰਮ ਹੋ ਜਾਵੇ, ਲੇਲੇ ਨੂੰ ਚੋਂ ਭੇਡ ਚੁੰਘ ਰਹੀ ਜਾਵੇ, ਉਹ ਕੰਮ ਹੋ ਰਿਹਾ। ਲੇਲੇ ਨੂੰ ਕਹੋ ਕਬੀਰ ਪ੍ਰਗਟ ਪਈ ਖੇਡ, ਲੇਲੇ ਕੋ ਚੁੰਘੈ ਨਿਤ, ਉਹ ਉਹ ਕੰਮ ਹੋ ਰਿਹਾ, ਪੁੱਠਾ ਕੰਮ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਨੂੰ ਆਰਤੀਆਂ ਪ੍ਰਮਾਣ ਨਹੀਂ ਹੈ, ਗੁਰੂ ਨਾਨਕ ਪਾਤਸ਼ਾਹ ਨੂੰ ਸ਼ਰਾਧ ਪ੍ਰਮਾਣ ਨਹੀਂ ਹੈ। ਅਸੀਂ ਕਰ ਰਹੇ ਹਾਂ, ਗੁਰੂ ਨਾਨਕ ਦਾ ਹੀ ਕਰੀ ਜਾਂਦੇ ਹਾਂ। ਸ਼ਰ ਜਮਾ ਅਸੀਂ ਉਹ ਗੁਰੂ ਨਾਨਕ ਦੇ ਹੁਕਮ ਤੋਂ ਬਿਲਕੁਲ ਬਾਗੀ ਹੋ ਰਹੇ ਹਾਂ, ਉਲਟ ਹੋ ਰਹੇ ਹਾਂ। ਜੇ ਅਸੀਂ ਉਲਟ ਚਲੇ ਗਏ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਜ਼ਰਾਂ 'ਚ ਅਸੀਂ ਪ੍ਰਮਾਣ ਕਦਾਚਿਤ ਵੀ ਨਹੀਂ ਹੋਵਾਂਗੇ, ਕਦੇ ਵੀ ਨਹੀਂ ਪ੍ਰਮਾਣ ਹੋਵਾਂਗੇ।